ਜੀ ਸਰ ਇਹ ਜਿਹੜੀ ਪੱਤਰ ਸਪਾਂਸਰ ਰੱਖੀ ਗਈ ਆ ਅੱਜ ਇੱਥੇ ਅਬਦੁੱਲ ਸਰ ਜੇਲ੍ਹ ਵਿੱਚ ਇੱਕ ਉੱਚ ਪਦਰੀ ਮੀਟਿੰਗ ਹੋਈ ਔਰ ਇਸ ਮੀਟਿੰਗ ਦੇ ਵਿੱਚ ਕ੍ਰਿਮੀਨਲ ਜਸਟਿਸ ਸਿਸਟਮ ਤੋਂ ਜੁੜੇ ਹੋਏ ਜਿੰਨੇ ਵੀ ਸਟੇਕ ਹোলਡਰਸ ਨੇ ਪੁਲਿਸ ਪ੍ਰੋਸੀਕਿਊਸ਼ਨ ਜੁਡੀਸ਼ਰੀ ਉਹਨਾਂ ਦੇ ਸਾਰਿਆਂ ਦੇ ਔਰ ਲਾਅ ਆਫਸਰਸ ਇਹਨਾਂ ਦੇ ਸਾਰਿਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ ਬੇਸਿਕ ਪਰਪਸ ਹੈਗਾ ਕਿ ਜਿਹੜੀ ਸਾਡੇ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਥਰੁਟੀਆਂ ਹਨ ਜਿਹੜੀ ਕੁਝ ਕਮੀ ਪੇਸ਼ੀਆਂ ਹੈ ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ ਡੀਜੀਪੀ ਸਾਹਿਬ ਵੱਲੋਂ ਇੱਕ ਉੱਚ ਪਦਰੀ ਕਮੇਟੀ ਬਣਾਈ ਗਈ ਹੈ ਆਈਜੀ ਪ੍ਰੈਜ਼ੈਂਸ ਔਰ ਮੈਂ ਉਸ ਨੂੰ ਹੈਡ ਕਰਦੇ ਹਾਂ ਬਾਕੀ ਸਾਡੇ ਕੋਆਪਰੇਟ ਮੈਂਬਰਸ ਨੇ ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟ੍ਰਾਇਲਸ ਹੈ ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲ ਸਕੇ ਇਸ ਤੋਂ ਇਲਾਵਾ ਜੇਲ ਅਥਾਰਟिटीज ਨਾਲ ਮਿਲ ਕੇ ਜਿਹੜੇ ਜੇਲ ਦੀ ਆਪਣੀ ਕੁਝ ਸਿਕਿਉਰਿਟੀ ਇਸ਼ੂਜ਼ ਹੈ ਜਿਹੜੇ ਕੁਝ ਹੋਰ ਸਮੱਸਿਆਵਾਂ ਨੇ ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਪਰ ਫਿਰ ਵੀ ਕੁਝ ਚੀਜ਼ਾਂ ਨੂੰ ਫਾਈਨਲ ਕੀਤੀ ਨਹੀਂ ਅਜੇ ਆਕਚੁਅਲੀ ਇਹ ਜਿਹੜੀ ਕਮੇਟੀ ਹੈ ਇਸਨੇ ਆਪਣੀ ਰეკਮੈਂਡੇਸ਼ਨਸ ਤਿਆਰ ਕੀਤੀਆਂ ਜੋ ਅਸੀਂ ਛੇਤੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੂੰ ਔਰ ਡੀਜੀ ਸਾਹਿਬ ਦੇ ਰਾਹੀਂ ਭੇਜਾਂਗੇ ਔਰ ਜਿਹੜੀ ਸਾਡੇ ਰეკਮੈਂਡੇਸ਼ਨਸ ਹਨ ਉਹਨੂੰ ਛੇਤੀ ਇੰਪਲੀਮੈਂਟ ਕੀਤਾ ਜਾਵੇਗਾ। ਪਰ ਕੁਝ ਸਟ੍ਰਾਈਕਸ ਵੀ ਲੈ ਕੇ ਕਈ ਵਾਰ ਦਿੱਕਤ ਆਂਦੀ ਸਿਕਿਉਰਿਟੀ ਰੀਜ਼ਨ ਆ ਜਾਂਦਾ ਕੋਈ ਕਿ ਗੈਂਗਸਟਰਸ ਹੁੰਦੇ ਨੇ ਉਹਨਾਂ ਨੂੰ ਲੈ ਕੇ ਜਾਂਚ ਦਿੱਕਤ ਆਂਦੀ ਹੈ। ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਰਨ ਦਾ ਤਰੀਕਾ ਜਰਾ ਹੈਗਾ ਹੈ ਪੀਟੀ ਸ਼ੁਰੂ ਕੀਤੀ ਜਾਏਗੀ। ਹਾ ਵੀ ਸੀ ਜਿਹੜਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੁਡੀਸ਼ੀਅਲ ਕੰਪਲੈਕਸਸ ਦੇ ਵਿੱਚ ਔਰ ਜਿਹੜਾ ਸਾਡੀ ਜੇਲ੍ਹਾਂ ਦੇ ਵਿੱਚ ਹੈ ਉਸ ਦੇ ਬਾਰੇ ਵੀ ਵਿਸਤ੍ਰਿਤ ਚਰਚਾ ਕੀਤੀ ਗਈ ਔਰ ਮੇਨ ਪਰਪਸ ਇਹ ਹੀ ਹੈ ਕਿ ਜਿਹੜਾ ਕੋਹੀਸ਼ਨ ਹੈ ਇਸ ਨੂੰ ਖਤਮ ਕਰਕੇ ਇਸ ਨੂੰ ਸਮੂਥਨੈਸ ਲਈ ਜਾਵੇ ਸਿਸਟਮ ਦੇ ਵਿੱਚ ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ ਉਹ ਫਾਸਟ ਹੋ ਸਕੇ ਸਰ ਪੈਂਡੈਂਸੀ ਕਿੰਨੀ ਕ ਨਜ਼ਰ ਆਈ ਹੈ ਕਿਉਂਕਿ ਤੁਸੀਂ ਕਿਹਾ ਕਿ ਜਲਦੀ ਕੇਸਸ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਹਾਂ ਜੀ ਪੈਂਡੈਂਸੀ ਦੇਖੋ ਇਟ ਵੈਰੀਜ਼ ਫ্রম ਮੰਥ ਟੂ ਮੰਥ ਪੁਲਿਸ ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ ਕਈ ਕਾਰਨ ਹੁੰਦੇ ਆ ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ ਕਈ ਵਾਰ ਵੀ ਸੀ ਲਿੰਕ ਦੀ ਕੋਈ ਇਸ਼ੂਜ਼ ਹੈ ਕੋਈ ਸੌਫਟਵੇਅਰ ਪਲੈਟਫਾਰਮਸ ਦੇ ਇਸ਼ੂਜ਼ ਹੈ ਇਹ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੈ ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਛੇਤੀ ਅਸੀਂ ਇੱਕ ਰეკਮੈਂਡੇਸ਼ਨਸ ਆਪਣੀ ਦੇਾਂਗੇ ਤਾਂ ਕਿ ਉਸ ਤੇ ਅਮਲ ਕਰਦਿਆਂ ਹੋਇਆ ਇਹ ਜਿਹੜਾ ਜਸਟਿਸ ਸਿਸਟਮ ਹੈ ਇਸ ਨੂੰ फास्ट ट्रैक ਤੇ ਲਾਇਆ ਜਾ ਰਿਹਾ ਜੇ ਕਿ ਜੈਮਰ ਲੱਗੇ ਨੇ ਸਭ ਜੇਲ੍ਹ ਪੂਰੀ ਜੇਲ੍ਹ ਜੈਮਰ ਦੇ ਵਿੱਚ ਹੈ ਬਾਕੀ ਜੇਲਾਂ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਪ੍ਰੋਬਲਮਸ ਆ ਰਹੀਆਂ ਕਿਉਂਕਿ ਉੱਥੇ ਪਿਛੇ ਵਿਰੋਧ ਪੁੱਢੀ ਗੱਲ ਆਈ ਸੀ ਪਰ ਤਾਨੀਜ਼ਰ ਪੌਲਿਸ ਦੀ ਗੱਲ ਕੀਤੀ ਗਈ ਹੈ ਫਿਰ ਤੋਂ ਹੋਈ ਸੀ ਉਹਦੇ ਤੇ ਸਿਰ ਕੁਝ ਨਹੀਂ ਹੋਦਾ ਮੈਂ ਸਿਰਫ ਇਹ ਨਹੀਂ ਕਹਿਣਾ ਚਾਹੁੰਗਾ ਬੇਸਿਕਲੀ ਇਹ ਜੇਲ੍ਹ ਡਿਪਾਰਟਮੈਂਟ ਦਾ ਮਸਲਾ ਹੈ ਇੱਕ ਇਸ਼ੂ ਹੈਗਾ ਹੈ ਔਰ ਕੁਝ ਜੇਲਾਂ 'ਚ ਜੈਮਰਸ ਲੱਗੇ ਆ ਕੁਝ ਲੱਗ ਰਹੇ ਆ ਕੁਝ ਹੋਰ ਵੀ ਸਰਕਾਰ ਵੱਲੋਂ ਕਾਫੀ ਪੈਸਾ ਦਿੱਤਾ ਗਿਆ ਹੈ ਔਰ ਬੈਟਰਮੈਂਟ ਆਫ ਦ ਸਿਕਿਉਰਿਟੀ ਫॉर ਇਨਫਰੀਜ਼ਿੰਗ ਦ ਸਿਕਿਉਰਿਟੀ ਆਫ ਦ ਜੇਲਸ ਸੋ ਉਹ ਸਾਰੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਸ ਤਰ੍ਹਾਂ ਮੋਬਾਈਲ ਫੋਨਸ ਜਾਂ ਕੋਈ ਚਲਾ ਜਾਂਦਾ ਹੈ ਉਸ ਨੂੰ ਬਿਲਕੁਲ ਹੀ ਰੋਕਿਆ ਜਾ ਸਕੇ ਸਰ ਮੋਬਾਈਲ ਫੋਨ ਜਾਂਦੇ ਕਿੰਨੇ ਕਿ ਪਤਾ ਲੱਗਿਆ ਜਿਵੇਂ ਕਿ ਕਾਫੀ ਅਸੀਂ ਦੇਖਦੇ ਹਾਂ ਨਸ਼ਾ ਮਿਲ ਜਾਂਦਾ ਹੈ ਬਿਗੜੇ ਮੋਬਾਈਲ ਫੋਨਸ ਕਾਫੀ ਦੇਖਦੇ ਹਾਂ ਅਸੀਂ ਸਰ ਜੇਲ ਦੀ ਗੱਲ ਕਰੀ ਤੇ 35 ਮੋਬਾਈਲ ਫੋਨ ਮਿਲਦੇ ਕਿੰਨਾ ਨੇ ਸਰ ਪਹੁੰਚਦੇ ਕਿੰਨਾ ਨੇ ਅੰਦਰ ਹੁਣ ਤੱਕ ਪਤਾ ਲੱਗਿਆ ਵੈਸੇ ਹਾਂ ਇਹ ਸਾਰਾ ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਸੀਨੀਅਰ ਅਧਿਕਾਰੀਆਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਆ ਦੇ ਆਰ ਆਲਸੋ ਲੁਕਿੰਗ ਇਨਟੂ ਇਟ ਕਈ ਤਰੀਕੇ ਹੈਗੇ ਆ ਕਈ ਵਾਰ ਫਰੋ ਦੇ ਜ਼ਰੀਏ ਪਹੁੰਚਦੇ ਆ ਕਈ ਵਾਰ ਸਮਗਲ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਜਾਂਦੇ ਆ ਸੋ ਬਾਡੀ ਸਕੈਨਰਸ ਔਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜੇਲ੍ਹ ਡਿਪਾਰਟਮੈਂਟ ਵੱਲੋਂ ਤਾਂ ਕਿ ਇਹ ਜਿਹੜਾ ਫੋਨ ਸਮਗਲ ਹੋ ਕੇ ਅੰਦਰ ਜਾਂਦਾ ਇਹਨੂੰ ਰੋਕਿਆ ਜਾ ਸਕੇ ਔਰ जिथे कोई नहीं देखो मैं आई कैन ओनली टेल यू अबाउट वॉट पुलिस इज डूइंग एंड साढ़े वालों जो भी कोई इस तरह का फोन रिकवरी का केस सामने आता है इमीजिएट एक्शन इज टेकन एफ आई आर इज लॉन्च और जे किसी मुलाजम की या किसी पुलिस या जेल अथॉरिटी या मुलाजम की कोई कॉल्यूजन नज़र आँदी है उन्होंने खिलाफ भी एक्शन लिया जाता है ਜਿਲ੍ਹਾ ਕਿਹੜੀਆਂ ਲੜਾਈਆਂ ਹੁੰਦੀਆਂ ਨੇ ਹਵਾਲਾ ਦੇ ਲੜ ਪੈਂਦੇ ਆ ਕਿੰਨੇ ਬੜੀ ਮਾਰਕਟ ਵੀ ਆ ਉਹ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ ਫਿਰ ਲਗਾਤਾਰ ਇਸ ਤਰ੍ਹਾਂ ਇਹ ਲੜਦੇ ਨੇ ਕੋਈ ਡਿਮਾਂਡ ਕਰਦੇ ਨੇ ਜਾਂ ਕੋਈ ਸੂਨ ਨੂੰ ਲੈ ਕੇ ਨੇਸ਼ਨ ਨੂੰ ਲੈ ਕੇ ਲੜਾਈ ਕਿਸ ਚੀਜ਼ ਦੀ ਹੁੰਦੀ ਆ ਨਹੀਂ ਇਹ ਮੇਰੇ ਖਿਆਲ ਜੇਲ੍ਹ ਅਥਾਰਟिटीज ਜ਼ਿਆਦਾ ਤੁਹਾਨੂੰ ਜੇਲ੍ਹ ਦੇ ਅੰਦਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਦੇ ਬਾਰੇ ਤੁਹਾਨੂੰ ਦੱਸ ਦੇਣਗੇ ਬਾਅਦ ਚ ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅੱਜ ਸਾਰੇ ਸੀਨੀਅਰ ਅਧਿਕਾਰੀ ਇਥੇ ਕਮਿਸ਼ਨਰ ਅੰਮ੍ਰਿਤਸਰ ਡੀਆਈਜੀ ਬਾਰਡਰ ਔਰ ਮੇਰੇ ਨਾਲ ਆਈਜੀ ਲਾਅ ਐਨ ਆਰਡਰ ਸਾਹਿਬ ਆਏ ਹੋਏ ਆ ਜੁਡੀਸ਼ੀਅਲ ਸਰਵਿਸਸ ਤੋਂ ਸਰਟੀਕਲ ਆਫਸਰਸ ਸਕੇ ਪ੍ਰੋਸੀਕਿਊਸ਼ਨ ਦੇ ਆਫਸਰਸ ਸਕੇ ਸੋ ਮੇਨ ਸੀਗਾ ਕਿ ਅਸੀਂ ਸਾਰੇ ਬੈਠ ਕੇ ਇਸ ਚੀਜ਼ ਤੇ ਵਿਚਾਰ ਵਿਮਰਸ਼ ਕਰੀਏ ਕਿ ਕਿਸ ਤਰ੍ਹਾਂ ਪੇਸ਼ੀਆਂ ਨੂੰ ਵਧਾਇਆ ਜਾ ਸਕੇ ਕੋਰਟ ਦੇ ਵਿੱਚ ਔਰ ਜਿਹੜਾ ਸਾਡਾ ਕੋਈ ਕਮੀਆਂ ਹੈਗੀਆਂ ਜਿਹਦੇ ਕਰਕੇ ਜੁਡੀਸ਼ੀਅਲ ਪ੍ਰੋਸੈਸ ਡਿਲੇ ਹੁੰਦਾ ਉਸ ਨੂੰ

ਬਟ ਇਟ ਇਜ਼ ਅ ट्रांजिशन ਅਜੇ ਮਤਲਬ ਕਿਤੇ ਕੋਈ ਕਮੀ ਪੇਸ਼ ਹੈਗੀਆਂ ਕੋਈ ਸੌਫਟਵੇਅਰ ਦੀ ਕੋਈ ਹਾਰਡਵੇਅਰ ਦੀ ਉਹ ਸਾਰੀਆਂ ਦੂਰ ਕਰਕੇ ਮਾਨਯੋਗ ਪੰਜਾਬ ਹੈ ਨਾ ਹਾਈ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਕਿ 100% ਕੇਸਸ ਦੇ ਵਿੱਚ ਆਪਾਂ ਇਹ ਕਰਾ ਸਕਦੇ ਹਾਂ ਕੋਈ ਲੀਗਲ ਹਿਚ ਨਹੀਂ ਹੈ ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਫਾਸਟ ਟਰੈਕ ਤੇ ਲੈ ਕੇ ਜਾਈਏ ਔਰ ਵੱਧ ਤੋਂ ਵੱਧ ਕੇਸਸ ਦੇ ਵਿੱਚ ਪਾਵੇਂ ਗਵਾਹੀ ਹੈ ਭਾਵੇਂ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਐਕਸਟੈਂਡ ਕਰਨ ਉਹ ਸਾਰਾ ਕੰਮ ਵੀਸੀ ਦੇ ਥਰੂ ਕਰਾਇਆ ਜਾ ਸਕਦਾ ਸਰ ਐਦਾਂ ਹੁੰਦਾ ਤੇ ਕਿੰਨਾ ਫਾਇਦਾ ਮਿਲੇਗਾ ਸਟੇਟ ਪੋਰ ਖਾਸ ਕਰਕੇ ਪੁਲਿਸ ਡਿਪਾਰਟਮੈਂਟ ਕੋ ਵੀ ਬਹੁਤ ਵੱਡੀ ਨਫਰੀ ਜਰੀ ਹੈ ਇਹਨਾਂ ਦੇ ਨਾਲ ਲੱਗਦੀ ਹੈ ਅ ਬਹੁਤ ساری ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਣਾ ਵਾਪਸ ਲੈਣਾ एक थे तो मैन पावर देविंग होगी दूसरा चलो दैट इज मैं इट इज़ अ पार्ट ऑफ द रिपोर्ट एंड साड़ी कोशिश ये कि तो वो ले जाइए और 100 परसेंट पहुँचाने की कोशिश करें। थैंक यू ਕਾਫੀ ਪਿਛਲੇ ਸਮੇਂ ਦਾ ਜਿਹੜਾ ਕ੍ਰਾਈਮ ਹਦਾਈ ਸ਼ਹਿਰ ਤੇ ਸਰ ਉਹ ਪਤਾ ਲੱਗਦਾ ਹੈ ਫੈਮਿਲੀ ਸਰਝਾਲੂਆ ਨਾ ਇਹ ਦਿਨ ਹੋ ਰਹੀ ਹੈ 3 ਰਿਕਸ਼ਾ ਵਾਲੇ ਇਸ ਤਰ੍ਹਾਂ ਕਰਦੇ ਨੇ ਕਿਉਂਕਿ ਰਿਕਸ਼ਾ ਕੋਲ ਕੋਈ ਥੈਂਟਿਕ ਨਹੀਂ ਹੈ ਕਿ ਕੋਈ ਨੰਬਰ ਹੋਵੇ ਜਾਂ ਉਹਨਾਂ ਨੂੰ ਰੀਡ ਕਰੀ ਜਾਂ ਟੀਵੀ ਉਹਨਾਂ ਨੂੰ ਉਹ ਕਾਰਪੋਰੇਸ਼ਨ ਦਾ ਸਰ ਹੋ ਗਈ ਮੀਟਿੰਗ ਸਰ ਉਹ ਰਿਕਸ਼ਾਸ ਦੀ ਸਾਰੀ ਉਹ ਕਰ ਰਹੇ ਹੈ ਡੀਸੀ ਤੇ ਉਹ ਦੇਖੋ ਸੀਪੀ ਸਾਹਿਬ ਵੀ ਬੈਠੇ ਨੇ ਇੱਥੇ ਡੀਆਈਜੀ ਬਾਰਡਰ ਰੇਂਜ ਵੀ ਬੈਠੇ ਨੇ ਵੀ ਅਸੀਜ਼ਡ ਆਫ ਦਾ ਮੈਟਰ ਓਨਲੀ ਥਿੰਗ ਆਈ ਕੈਨ ਟੈਲ ਯੂ ਦੈਟ ਲਾਅ ਐਂਡ ਆਰਡਰ ਆਫ ਪੰਜਾਬ ਇਜ਼ ਟੋਟਲੀ ਅੰਡਰ ਕੰਟਰੋਲ ਐਂਡ ਸਾਡੇ ਇਸ ਸਾਲ ਦੇ ਵਿੱਚ ਵਿੱਚ 39 ਦੇ ਕਰੀਬ ਇਨਕਾਊਂਟਰਸ ਹੋਏ ਜਦੇ ਵਿੱਚ ਇਹ ਜਿਹੜੇ ਮੁਲਜ਼ਮ ਹੈ ਇਹਨਾਂ ਨੇ ਦੋਸਾਸ ਕੀਤਾ ਇਹ ਜ਼ਖਮੀ ਹੋਏ ਔਰ ਨੋ ਬੰਦੇ ਨੋ ਕੇਸਾਂ ਦੇ ਵਿੱਚ ਵੀ ਹੈਵ ਬੀਨ ਏਬਲ ਟੂ ਨਿਊਟਰਲਾਈਜ਼ ਥੀਸ ਬੈਡ 엘ਿਮੈਂਟਸ ਜਿੱਥੇ ਇਹਨਾਂ ਨੇ ਪੁਲਿਸ ਦੇ ਉੱਤੇ ਹਮਲਾ ਕੀਤਾ ਸੋ ਲਾਅ ਐਂਡ ਆਰਡਰ ਇਜ਼ ਟੋਟਲੀ ਅੰਡਰ ਕੰਟਰੋਲ 올 ਮੇਜਰ ਕੇਸਸ ਹੈਵ ਬੀਨ ਟ੍ਰੇਸਡ Uh, on drug front also we have had a record recovery this year over 1200 kilograms of heroin has been recovered and uh, we are fully geared up uh, to face all these challenges sir, thank, you. Is a, thank you, sir, thank you. Sir, ਇਹ ਪੂਰਾ ਦੇਖੋ ਇਹ ਇਹਦਾ ਬਜਟ ਨਹੀਂ ਹੈ ਇਹ ਹਾਰਡ ਡਿਸਟ੍ਰਿਕਟ ਕੋਰਟਸ ਦੇ ਵਿੱਚ ਟਰਮੀਨਲਸ ਲੱਗੇ ਹੋਏ ਆ ਔਰ ਇਸੇ ਤਰ੍ਹਾਂ ਸਾਡੀ ਜੇਲਾਂਾਂ ਦੇ ਵਿੱਚ ਵੀ ਟਰਮੀਨਲਸ ਲੱਗੇ ਹੋਏ ਆ ਜਿਹੜਾ ਹਾਰਡਵੇਅਰ ਹੈ ਉਹ ਸਾਰਾ ਪਹੁੰਚ ਚੁੱਕਿਆ ਹੈ ਹੁਣ ਥੋੜਾ ਜਿਹਾ ਸੌਫਟਵੇਅਰ ਦਾ ਇਸ਼ੂ ਹੈ ਜੋ ਜਿਹੜਾ ਅਸੀਂ ਰਿਜ਼ੋਲਵ ਕਰਕੇ ਇਸ ਨੂੰ ਛੇਤੀ ਇਹਦੀ ਇਫੈਕਟਿਵਨੈਸ ਨੂੰ ਦਗਾਉਂਦੇ ਆ ਥੈਂਕ ਯੂ